ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਵਾਰੀ ਦਿਖਾ ਦੀ ਆ ਝਲਕ ਮਰਵਾ ਲੜੀ ਜਰਾ। ਓ ਤੁਹਾਨੂੰ ਦਿਨ ਦੀਆਂ ਦਾ ਕੰਦ ਮਗਲ ਮਾਰਿਆ ਵਾ ਤੇ ਇਧਰੋਂ ਸੈਂਕੜੇ ਏਕੜ ਜ਼ਮੀਨ ਅਸੀਂ ਬੜਬਰਪਿੰਡ ਖੜੇ ਆ ਇਧਰ ਹਾਈਵੇ ਲੰਘਦਾ ਆ ਦਿਖਾ ਜਿਹੜਾ ਵੱਡਾ ਹਾਈਵੇ ਆ ਜੀਰਕਪੁਰ ਤੋਂ ਬਠਿੰਡੇ ਵਾਲਾ ਬੜਬਰਪਿੰਡ ਦੇ ਵਿੱਚ ਇੱਥੇ ਆਈਓਐਲ ਕੈਮੀਕਲ ਫੈਕਟਰੀ ਲੱਗ ਰਹੀ ਆ ਆ ਸੈਂਕੜੇ ਏਕੜ ਪੈਲੀ ਲੋਕ ਕੁਝ ਮਹੀਨਿਆਂ ਜੀ ਵੇਚ ਕੇ ਤੁਰ ਗਏ ਪਹਿਲਾਂ ਅਸੀਂ ਉੱਜੜ ਕੇ ਜ਼ਮੀਨ ਵੇਚਤੀ ਮੁਣਕੇ ਦੇ ਫੈਕਟਰੀ ਲੱਗੂ ਉਹ ਕੈਮੀਕਲ ਧਰਤੀ 'ਚ ਪਾਉਣਗੇ ਪਾਣੀ 'ਚ ਪਾਉਣਗੇ ਹਵਾ 'ਚ ਜ਼ਹਿਰਾਂ ਖੋਲਣਗੇ ਪਰ ਅਸੀਂ ਜਾ ਕੇ ਧਰਨੇ ਲਾਵਾਂਗੇ ਅਸੀਂ ਕੰਡੇ ਦਾ ਆਬੀਦ ਆ ਅਸੀਂ ਉਹ ਚੱਲੇ ਆ ਚੰਡੀਗੜ੍ਹੋਂ ਜੀਰਕਪੁਰ ਤੋਂ ਕੰਡੇ ਤੱਕ ਜਿਹੜੀ ਮਰਜੀ ਹਾਈਵੇ ਬਣ ਜੇ ਵਗਜੋ ਹਰ ਹਾਈਵੇ ਦੇ ਉੱਤੇ ਲੋਕਾਂ ਨੇ ਜ਼ਮੀਨਾਂ ਵੇਚਤੀਆਂ ਆਪਣਿਆਂ ਨੇ ਕਿਤੇ ਕੋਈ ਆਊਟਲੈਟ ਬਣੀ ਜਾਂਦਾ ਕਦੇ ਮਾਰਕੀਟ ਬਣੀ ਜਾਂਦੀ ਹੈ ਕੋ ਪੰਪ ਲੱਗੀ ਜਾਂਦਾ ਕੋਈ ਕਾਰਖਾਨਾ ਲੱਗੀ ਜਾਂਦਾ ਆਪਣੇ ਵੇਚ-ਵੇਚ ਜ਼ਮੀਨਾਂ 2-2 4-4 ਕਰੋੜ ਦੇ ਕਿੱਲੇ ਸਾਨੂੰ ਲੱਗਦਾ ਉੱਥੇ ਸਸਤੀ ਲੈ ਲਾਂਗੇ ਉੱਥੇ 10 ਕਿੱਲੇ ਬਣਾ ਲਾਂਗੇ 20 ਕਿੱਲੇ ਬਣਾ ਲੈ ਕਿਤੇ ਨਹੀਂ ਮਿਲਣੀ ਜੇ ਮਿਲੂਗਾ ਚੂਹਾ ਦੀ ਖੁੱਡ ਮਿਲਣੀ ਆ ਸੈਕਸ ਲੈਨ ਪਾਸ ਹੋਗੀ ਆ ਹਾਈਵੇ ਜਿਹੜਾ ਇਹ ਛੇ ਲੈਣਾ ਬਣਨ ਜਾ ਰਿਹਾ ਜਿਹੜਾ ਬਹਿੰਡੇ ਤੋਂ ਜਾਂਦਾ ਚੰਡੀਗੜ੍ਹ ਨੂੰ ਇੱਥੇ ਨਹੀਂ ਮਿਲਣੀ ਮਰਲਾ ਗਰਥਾ ਨਹੀਂ ਮਿਲਨੀ ਆ ਧਰਤੀ ਦੇ ਉੱਤੇ ਪੰਜਾਬ ਦੇ ਕਮਲੋ ਲੋਕੋ ਉਹ ਸੋਡੀ ਬੁੱਧੀ ਪ੍ਰਸ਼ਟ ਹੋ ਗਈ ਉਹ ਲੋਕੋ ਸਮਝੋ ਮੇਰੀ ਗੱਲ ਨੂੰ ਸਾਮ ਕੇ ਰੱਖ ਲੋ ਉਹ ਇੰਨਾ ਹਾਈ ਬਲਕ ਕਾਰੋਬਾਰ ਹੀ ਤੋੜ ਲੋ ਘੁੱਟਾਬਾ ਖੋਲ ਲੋ ਕੋਈ ਹੋਰ ਦੁਕਾਨ ਖੋਲ ਲੋ ਤੀ ਭੁੱਖੇ ਨਹੀਂ ਮਰਦੇ ਤੁਹਾਡੀਆਂ ਪੀੜੀਆਂ ਤੁਹਾਡੇ ਦਾਦਿਆਂ ਪਰਦਾਦਿਆਂ ਤੋਂ ਲੈ ਕੇ ਤੁਹਾਨੂੰ ਜ਼ਮੀਨ ਨੇ ਬਚਾਇਆ ਯਾਰ ਆ ਦਿਖਾਈ ਯਾਰ ਦਿਖਾਈ ਇੱਕ ਮਿੰਟ ਅਰੇ ਬਾਹਰ ਜੁੱਤੀਆਂ ਫੜਦੀਆਂ ਦਿਖਾਉਣੇ ਆ ਮੈਂ ਤੁਹਾਨੂੰ ਲਗਾਤਾਰ 4-5 ਸਾਲ ਤੋਂ ਕਹਿ ਰਿਹਾ ਤੁਹਾਡੇ ਜੁੱਤੀਆਂ ਪਹਿਨਗੀਆਂ ਨਾ ਉਧਰ ਦੇ ਨਾ ਇਧਰ ਦੇ ਇਧਰੋਂ ਵੇਚੀ ਜਾਂਦੇ ਹੋ ਭੱਜੀ ਜਾਂਦੇ ਹੋ ਉਧਰ ਹਾਲਾਤ ਦਿਖਾਈ ਆ ਦੇਖੀ ਮਾੜਾ ਜ ਆ ਦਿਖਾ ਰੀਲੈਂਡ ਦੇ ਵਿੱਚ ਇੱਕ ਵਾਰੀ ਨਹੀਂ ਇਹ ਤੀਜੀ ਚੌਥੀ ਘਟਨਾ ਹੋ ਗਈ ਨਗਰ ਕੀਰਤਨ ਰੁੱਕ ਲਿਆ ਗਿਆ ਨੇ ਵੀ ਨਹੀਂ ਨੰਗਣਦੇ ਨਗਰ ਦੀ ਥੋੜਾ ਜਾਣ ਨਹੀਂ ਦਿੰਦੇ ਗੋਰੇ ਖੜੇ ਆੜੇ ਮੁਰੇ ਅਮਰੀਕਾ ਚ ਜਾ ਕੇ ਵਾਪਸ ਟੀ ਜਾਂਦਾ ਕੈਨੇਡਾ ਚ ਚੁੱਪਚੁੱਪ ਤੇ ਟੀ ਜਾਂਦਾ ਜਾ ਕੇ ਇੰਗਲੈਂਡ ਦੇ ਵਿੱਚ ਪ੍ਰਦਰਸ਼ਨ ਹੋਇਆ ਆਸਟ੍ਰੇਲੀਆ 'ਚ ਪ੍ਰਦਰਸ਼ਨ ਹੋਇਆ ਛੋਲੇ ਜੁੱਤੀਆਂ ਮਾਰ ਕੇ ਕੱਢਣਗੇ ਬਾਹਰਲੇ ਮੁਲਕਾਂ 'ਚੋ ਵੀ ਅਗਲਿਆਂ ਨੇ 35 ਸਾਲ ਤੋਂ ਰਹਿ ਰਿਹਾ ਗੋਰਾ ਅਰਸ਼ ਗੋਰਾ ਇੱਕ ਅਮਰੀਕਾ 'ਚ ਰਹਿ ਰਿਹਾ ਸੀ ਅਮਰੀਕਾ ਆਰਮੀ ਚ ਬੰਦੇ ਨੇ ਨੌਕਰੀ ਕੀਤੀ ਮਾੜਾ ਜਿਹਾ ਬਹਾਨਾ ਬਣਾ ਕੇ ਵੀ ਨਾ ਜੀ ਤੂੰ ਤਾਂ ਜਦੋਂ ਇੱਥੇ ਆਇਆ ਸੀ ਆਪਣੀ ਜਾਣਕਾਰੀ ਗਲਤ ਦਿੱਤੀ ਆ ਚੱਕ ਕੇ ਵਾਪਸ ਥੋਕਿਆ ਤੁਸੀਂ ਕਿਹਦੇ ਪਾਣੀ ਹਾਰੋਂ ਉੱਥੇ ਯਾਦ ਰੱਖਿਓ ਮੇਰੀ ਗੱਲ ਸੋ ਰੱਬ ਦਾ ਵਾਸਤਾ ਪੰਜਾਬ ਦੇ ਲੋਕ ਸ਼ਹੀਦੀ ਧੜੇ ਚੱਲਦੇ ਆ ਸਹਿਬਜ਼ਾਦੇ ਨੇ ਸ਼ਹੀਦੀ ਧੜੇ ਚੱਲਦੇ ਆ ਸਾਡੇ ਗੁਰੂ ਸਾਡੇ ਸਹਿਬਜ਼ਾਦੇ ਇੱਥੇ ਆ ਧਰਤੀ ਖਾਤਰ ਖੂਨ ਡੋਲ ਕੇ ਗਏ ਆ ਓਏ ਅਜੂ ਧਰਤੀ ਵੇਚ ਕੇ ਭੱਜ ਗਏ ਧਰਤੀ ਉਹ ਦਾਵਾ ਹੀ ਛੱਡ ਗਏ ਕਬਜ਼ੇ ਹੀ ਛੱਡ ਗਏ ਯਾਰ ਦੁੱਖ ਲੱਗਦਾ ਸਾਲਾ ਦਿਲ ਵੀ ਖੂਨ ਦੇ ਅਥਰੂ ਰੋਣ ਲੱਗਦਾ ਵੀ ਇੰਨਾ ਹਲਾ ਸਾਡੇ ਪੰਜਾਬ ਦੇ ਮਾੜੇ ਹੋ ਗਏ ਯਾਰ ਐਡੀ ਕਿਹੜੀ ਮਜਬੂਰੀ ਬਣ ਗਈ ਤੁਹਾਡੀਆਂ ਜ਼ਮੀਨਾਂ ਵੇਚ ਵੇਚ ਭੱਜੀ ਜਾਂਦੇ ਹੋ ਖਰਚੇ ਘਟਾ ਲਓ ਆ ਬਿਆਹਾਂ ਤੇ ਖਰਚ ਚੱਕ ਦੋਗੇ ਹੁਣ ਵੱਡੀਆਂ ਗੱਡੀਆਂ ਕੰਮ ਆਪਾਂ ਕਰਨਾ ਨਹੀਂ ਜ਼ਮੀਨਾਂ ਵੇਚ ਕੇ ਕਿੰਨਾ ਚਿਰ ਟਾਈਮ ਪਾਸ ਕਰੋਗੇ ਇਹ ਵੀ ਮੁੱਕ ਜਾਣਗੇ ਇਹ ਤਾਂ ਬੈਂਕਾਂ 'ਚ ਪਏ ਅਰਬਾਂ ਖਰਬਾਂ ਨਹੀਂ ਖੜਦੇ ਹੁੰਦੇ ਐ ਸਵਾਗ ਨੂੰ ਢ ਜਾਣਿਆ ਸਵਾਗ ਨੂੰ ਯਾਦ ਰੱਖਿਓ ਸੋ ਮੇਰੀ ਤੁਹਾਨੂੰ ਬੇਨਤੀ ਆ ਮੇਰਾ ਵੀਰ ਹੱਥ ਬੰਨ ਕੇ ਓਏ ਪੰਜ ਚਾਰ ਸਾਲ ਖੜਜੋ ਆਪਣੀਆਂ ਜ਼ਮੀਨਾਂ ਵੇਚਾ ਲਓ ਲਾਂਗੇ ਖੁੱਲਣਿਆ ਵਪਾਰ ਸ਼ੁਰੂ ਹੋਣਿਆ ਓਏ ਇੱਥੋਂ ਸਾਰੇ ਸੋਡੇ ਅਟਾਰੀ ਬਾਗੇ ਬਾਰਡਰ ਖੁੱਲ ਜਾਣਿਆ ਸੋਡੀ ਕੀਮਤ ਕਹਿਣੀ ਆ ਪੈਣੀ ਆ ਪੰਜਾਬ ਦੇ ਲੋਕੋ ਕੀਮਤ ਪੈਣੀ ਆ ਸਾਡੀਆਂ ਸਰਦਾਰੀਆਂ ਸਾਡੀਆਂ ਟੌਰਾਂ ਸਾਡੀਆਂ ਸਭਿਆਤਾ ਮਾ ਸਾਡਾ ਇਤਿਹਾਸ ਸਾਡੀਆਂ ਬੋਲੀਆਂ ਆ ਧਰਤੀ ਕਰਕੇ ਨਾ ਜ਼ਮੀਨਾਂ ਕਰਕੇ ਆ ਮੈਂ ਉਹਨਾਂ ਲਾਂਦ ਪਾਉਣਾ ਲੋਕਾਂ ਨੂੰ ਜਿਹੜੇ ਲੋਕ ਅੱਜ ਆਪਣੀ ਧਰਤੀ ਨੂੰ ਛੱਡ ਕੇ ਬੇਦਾਬਾ ਲੇ ਕੇ ਭੱਜ ਚੁੱਕਿਆ ਪਗੋੜੇ ਹੋ ਚੁੱਕਿਆ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਕਹਾਉਣ ਦੇ ਹੱਕਦਾਰ ਨਹੀਂ ਹੈਗੇ ਸਿੰਘ ਕਹਾਉਣ ਦੇ ਹੱਕਦਾਰ ਨਹੀਂ ਹੈਗੇ ਤੁਸੀਂ ਸਾਡੇ ਗੁਰੂਆਂ ਨੇ ਧਰਤੀ ਨਹੀਂ ਛੱਡੀ ਸਾਡੇ ਕਹਣਗੇ ਮੋਤਾਸਿਆ ਬਾਹਰ ਲੈ ਓਏ ਉੱਥੇ ਤਾਂ ਮਾਹੌਲ ਹੀ ਬੜਾ ਖਰਾਬ ਆ ਉੱਥੇ ਟੂਰਨਾਮੈਂਟ ਤੇ ਬੰਦਾ ਮਾਰਤਾ ਉੱਥੇ ਆ ਹੋ ਗਿਆ ਉੱਥੇ ਉਹ ਹੋ ਗਿਆ ਤੇ ਬਾਹਰ ਤੁਹਾਡੇ ਨਾਲ ਹੋਈ ਕੀ ਜਾਂਦਾ ਮੈਨੂੰ ਕੋਈ ਬੰਦਾ ਦੱਸ ਰਿਹਾ ਸੀਗਾ ਕੈਨੇਡਾ ਦੇ ਵਿੱਚ ਕਹਿੰਦਾ ਉੱਥੇ ਕੁੜੀਆਂ ਦੇ ਮੁੰਡਿਆਂ ਦਾ ਜਿਹੜਾ ਗੁੱਥਲਖਾਨਾ ਹੁੰਦਾ ਸਾਂਝਾ ਕਰਤਾ ਕਹਿੰਦੇ ਹੁਣ ਕੁੜੀਆਂ ਮੁੰਡੇ ਇਕੱਠੇ ਹੀ ਉੱਥੇ ਸਕੂਚ ਜਾਇਆ ਕਰਨਗੇ ਪਿਸ਼ਾਬ ਕਰਾ ਕਰਾ ਕਰਨਗੇ ਛੋੜੀਆਂ ਨਸਲਾਂ ਵੀ ਰਹਿਣੀਆਂ ਨਾ ਛੋੜੇ ਪੱਲੇ ਡਾਲਰ ਨਾ ਨਸਲਾਂ ਬਾਹਰ ਇੱਕ ਬੰਦਾ ਫੋਨ ਕਰਦਾ ਗਿਆ ਹੈ ਟ੍ਰਿਕ ਨੇ ਕੈਨੇਡਾ ਗਿਆ ਬੰਦਿਆਂ ਨੂੰ ਦੇ 5 ਲੱਖ ਡਾਲਰ ਦੇ 10 ਲੱਖ ਡਾਲਰ ਨਹੀਂ ਗੋਲੀ ਜਾਊ ਕਿੰਨੇ ਬੰਦੇ ਨੇ ਕੈਨੇਡਾ 'ਚ ਮਾਰਦੇ ਉੱਥੇ ਮਹਾਲ ਠੀਕ ਆ ਉੱਥੇ ਤੁਸੀਂ ਡਰਦੇ ਨਾਲੇ ਜਿਹੜੇ ਤੁਸੀਂ ਪਤਾ ਨਹੀਂ ਵੀ ਵੀ ਘੰਟੇ ਕੰਮ ਕਰਕੇ ਪੈਸੇ ਜੋੜੇ ਆ ਉਹ ਵੀ ਉਹਨਾਂ ਨੂੰ ਦੇ ਹੀ ਜਾਂਨੇ ਆ ਡਰ ਦੇ ਨਾਲੇ ਤੇ ਨਹੀਂ ਦਿੰਦੇ ਬੰਦਾ ਮਾਰ ਦਿੰਦੇ ਆ ਕਿੰਨੇ ਬੰਦੇ ਮਾਰਦੇ ਪਿਛਲੇ 85 ਮਹੀਨੇ ਕੈਨੇਡਾ ਦੇ ਵਿੱਚ ਗੈਸਟਰਾਂ ਨੇ ਪੈਸੇ ਫਰੋਤ ਕੇ ਲੈਣੇ ਚੱਕਰ ਚ ਉਥੇ ਸੌਖੇ ਆ ਇੱਥੇ ਕੋਈ ਪੁੱਛ ਕਛਤਾ ਹੈਗੀ ਆਪਣੇ ਦਾ ਹੈਗੇ ਆ ਵੀ ਆਪਣੇ ਦਾ ਦੁੱਖ ਦਾ ਰੋ ਲੋਗੇ ਜਾ ਕੇ ਤੁਸੀਂ ਆਪਣੇ ਬੰਦੇ ਕੋਲ ਇਹ ਕਿਉਂ ਉੱਥੇ ਦੁੱਖ ਵੀ ਰੋਣ ਜੁਕਦੇ ਵੀ ਹੈ ਨਹੀਂ ਤੁਸੀਂ ਪਰ ਨਹੀਂ ਤੁਹਾਡੇ ਅਕਲ ਨਹੀਂ ਖਾਂਦੇ ਨਹੀਂ ਗੱਲ ਪੈਂਦੀ ਇਹੇ ਧਰਤੀਆਂ ਨਹੀਂ ਮਿਲਦੀਆਂ ਹੁੰਦੀਆਂ ਧਰਤੀਆਂ ਮੇਰੀ ਗੱਲ ਯਾਦ ਰੱਖਿਓ ਮੈਂ ਪੜ੍ਹ ਰਿਆ ਸੀ ਆਰਟੀਕਲ ਇੱਕ ਦਿਨ ਵੀ 1880 ਦੇ ਵਿੱਚ ਆਹ ਰੋਸਚਲ ਪਰਿਵਾਰ ਵੱਜਦਾ ਇਹਨਾਂ ਨੇ ਇਜ਼ਰਾਇਲ ਦੇ ਵਿੱਚ ਛੋਟੀ ਧਰਤੀ ਖਰੀਦੀ ਥੋੜੀ ਜੀ ਆਪਣੇ ਬੰਦਿਆਂ ਨੂੰ ਇਕੱਠੇ ਕੀਤਾ ਉੱਥੇ ਉਸ ਫਲਸਤੀਨ ਫਲਸਤੀਨ ਨੂੰ ਇਜ਼ਰਾਇਲ ਨਹੀਂ ਫਲਸਤੀਨ ਦੀ ਧਰਤੀ ਦੇ ਉੱਤੇ 1880 ਚ ਆਏ ਸੀ ਉੱਥੇ ਉਹਨਾਂ ਨੇ ਆਪਣਾ ਇਜ਼ਰਾਇਲ ਇੱਕ ਮੁਲਕ ਬਣਾ ਲਿਆ ਅੱਜ ਫਲਸਤੀਨੀਆਂ ਨੂੰ ਮਾਰ ਮਾਰ ਕੇ ਉਹ ਖੁੰਝੇ ਤੱਕਤਾ ਹਜ਼ਾਰਾਂ ਲੱਖਾਂ ਬੰਦਾ ਮਾਰਤਾ ਜਿਹੜੀਆਂ ਨੇ ਜਹੂਦੀਆਂ ਨੇ ਫਰਸਤੀ ਨਾ ਰਲੇ ਉਹਨਾਂ ਦੀ ਧਰਤੀ ਤੋਂ ਉਹਨਾਂ ਨੂੰ ਚੱਕ ਕੇ ਬਾਹਰ ਮਾਰਿਆ ਛੋਡੇ ਹਾਲਾਤ ਪੰਜਾਬ ਵਾਲੇ ਵੇ ਹੋਣ ਵਾਲੇ ਆ ਫਿਰ ਡੈਮੋਗ੍ਰਾਫੀ ਬਦਲ ਗਈ ਬਦਲ ਨਹੀਂ ਆ ਜਿਹੜਾ ਛੱਡ ਗਏ ਨਾ ਜਿੰਨਾ ਮਰਜ਼ੀ ਗੱਲ ਉਹ ਪੰਜਾਬ ਕੀ ਆ ਕੀ ਕੀ ਨਹੀਂ ਪੰਜਾਬ ਬਾਹ ਛੋਡੇ ਸਾਡੇ ਗੁਰੂ ਫਿਰ ਉਹਨਾਂ ਨੂੰ ਕੁਝ ਸਮਝ ਨਹੀਂ ਸੀਗੀ ਸਾਡੇ ਯੋਧੇ ਇੱਥੇ ਕੁਰਬਾਨੀਆਂ ਕਰਕੇ ਗਏ ਸਿਰ ਲਾ ਕੇ ਗਏ ਖੂਨ ਟੋਲਿਆ ਜੰਗਾਂ ਲੜੀਆਂ ਸਾਡੀਆਂ ਮਾਵਾ ਨੇ ਟੋਟੇ ਕਰਕੇ ਆਪਣੇ ਬੱਚਿਆਂ ਦੇ ਝੁੱਲਿਆਂ 'ਚ ਪਾਲੀਆਂ ਨੇਜਾਂ ਨੇ ਟੰਗਾਲੇ ਕੱਲੂ ਕਰੇ ਝੱਲੇ ਗਵਲੇ ਸੀ ਉਹ ਕਾਦੀ ਖਾਤਰ ਆ ਧਰਤੀ ਦੀ ਖਾਤਰ ਧਰਤੀ ਨਾਲ ਬੰਦੇ ਦੀ ਜ਼ਿੰਦਗੀ ਸਾਡੀਆਂ ਪਛਾਣਾਂ ਸਾਡੀਆਂ ਸਭਿਆਤਾਵਾਂ ਇਹ ਧਰਤੀ ਨਾਲ ਜੁੜਦੀਆਂ ਨੇ ਪੈਸਾ ਪੂਸਾ ਨਹੀਂ ਖੜਨਾ ਨਹੀਂ ਖੜਨਾ ਬਾਹਰ ਲਿਓ ਸੋਨੂੰ ਬੇਨ ਤੇ ਛੇਤੀ ਮੁੜਿਆ ਉਹ ਆਜੋ ਜੁੱਤੀਆਂ ਖਾ ਕੇ ਆਵੋਗੇ ਤੁਹਾਡੇ ਘਰ-ਬਾਰ ਸਾਰੇ ਖੋਹ ਲੈਣਗੇ ਨਾ ਵੇਚੋ ਜੇ ਉਥੇ ਚਾਰ ਛਲੜ ਹੈਗੇ ਆ ਉਹਦਾ ਕਰਕੁਰਜਾ ਵੇਚ ਕੇ ਇੱਥੇ ਜ਼ਮੀਨ ਲੈ ਲਓ ਆ ਨਾ ਵੇਚਣ ਦੇਓ ਲੋਕਾਂ ਨੂੰ ਤੂੰ ਸੂੰ ਹੀ ਲੈ ਲਓ ਆ ਹੁਣ ਕੋਈ ਕੰਪਨੀ ਇਹ ਹੈਗਾ ਕਿਹੜਾ ਬੰਦਾ ਹਜੇ ਨੇ ਲਈ ਆ ਕੋਤਾ ਕੋ ਆ ਜਿਹੜਾ ਟਰਾਈਡੈਂਟ ਦਾ ਮਾਲਕ ਆ ਉਹਦਾ ਭਰਾ ਉਹਨੇ ਲਈ ਆ ਇਹ ਉਹਨੇ ਲਾਉਣੀ ਆ ਫੈਕਟਰੀ ਇੱਥੇ ਇਹ ਬੰਝ ਹੋਰ ਘਟਣ ਜਾ ਰਹੇ ਇੱਥੇ ਹੁਣ ਇਹਦੇ ਖਿਲਾਫ ਲੜੀ ਜਾਓ ਰਸਵਾਰ ਮੈਂਬਰੀ ਰਸਵਾਰ ਮੈਂਬਰੀ ਬਣਾਓ ਸਾਰਿਆਂ ਪਾਰਟੀਆਂ ਦੇ ਬੱਚੀ ਚੇਰਮੈਨ ਰਿਹਾ ਉਹ ਇੱਥੇ ਆਹ ਨਾਲ 2 ਕਰੋੜ ਤੁਸੀਂ ਮੰਗੋਗੇ ਉਹ 4 ਦੇਣ ਨੂੰ ਤਿਆਰ ਆ 5 ਮੰਗੋ 10 ਦੇਣ ਨੂੰ ਤਿਆਰ ਆ ਪੈਸਾ ਤਾਂ ਦੂਜੀ ਗੱਲ ਹੋਰ ਸੁਣ ਲਓ ਪਠਾਨਕੋਟ ਤੋਂ ਲੈ ਕੇ ਹਬੌਰ ਤੱਕ ਜਿਹੜਾ ਹਾਈਵੇ ਜਾਂਦਾ ਹੈ ਹਾਈ ਵੀਰੇ ਦੋਨੇ ਪਾਸੇ ਸਾਰੇ ਗੁਜਰਾਤ ਦੇ ਵੱਡੇ ਵਪਾਰੀ ਜ਼ਮੀਨਾਂ ਲੈ ਚੁੱਕੇ ਮੈਂ ਇੱਥੇ ਨਿਰੰਦਰ ਪਤਾ ਕੀਤਾ ਜਿੰਨੀਆਂ ਹਾਈਵੇ ਦੇ ਜ਼ਮੀਨਾਂ ਸਾਡੀਆਂ ਵਿਕ ਚੁੱਕੀਆਂ ਨੇ ਸੂਬਾ ਪਾਰੀਆਂ ਕੋਲੇ ਆ ਕੁਪੀਲਰਾਂ ਕੋਲੇ ਆ ਤੂੰ ਬਾਹਰਲੇ ਸੂਬਿਆਂ ਦੇ ਬੰਦੇ ਲੈ ਚੁੱਕਿਆ ਜਮੀਨਾਂ ਸਾਡੀਆਂ ਉਹ ਕਹਿੰਦੇ ਕੋਈ ਗੱਲ ਨਹੀਂ ਕਾਲੇ ਕਾਨੂੰਨ ਲੈ ਕੇ ਨਹੀਂ ਦਿੰਦੇ ਐਂ ਖੋਲਾਂਗੇ ਆਪਾਂ ਨੂੰ ਪਤਾ ਹੀ ਐ ਪੈਸੇ ਦੇਖ ਕੇ ਸਾਡੇ ਲੋਕ ਅੰਨੇ ਹੋ ਜਾਂਦੇ ਕੰਮਲੇ ਹੋ ਜਾਂਦੇ ਆ ਧਰਤੀ ਦੀ ਕੀ ਕੀਮਤ ਹੈਗੀ ਕੋਈ ਕੀਮਤ ਨਹੀਂ ਧਰਤੀ ਦੀ ਪੈਸੇ ਦਾ ਕੀ ਐ ਅੱਜ ਤੋਂ 10 ਸਾਲ 20 ਸਾਲ 50 ਸਾਲ ਪਿੱਛੇ ਜਾਓ ਉਦੋਂ ਪੈਸੇ ਦੀ ਕੀ ਕੀਮਤ ਸੀ ਅੱਜ ਕੀ ਕੀਮਤ ਐ ਉਹਦਾ ਰੁਪਈਆ ਜੀ ਸਾਰਾ ਕੁਝ ਆ ਜਾਂਦਾ ਯਾਰ ਰੁਪਈਏ ਖਤਮ ਹੀ ਹੋ ਗਏ ਟਰਾਂਸਫਰ ਡਿਟਲ ਕਰੀ ਜਾਂਦੇ ਆ ਹੋਣੀ ਆ ਤੂੰ ਦੇਖ ਲੋ 10 20 50 100 ਦੇ ਨੋਟ ਖਤਮ ਹੋ ਗਏ ਔਰ ਇਸ ਸਮੇ ਸੋਡਾ ਸਾਰਾ ਲੈੰਦਰ ਮੌਜਲਾਂ ਚ ਆ ਜੂਗਾ ਆ ਸਾਰਾ ਸੋਡਾ ਚੱਕ ਕੇ ਕਾਰੋਬਾਰ ਜੋ ਵੀ ਸੋਡਾ ਕੰਮ ਧੰਦਾ ਕਾਰੋਬਾਰ ਜ਼ਮੀਨਾਂ ਸਾਰੀਆਂ ਤੁਹਾਡੀਆਂ ਜਿਹੜੇ ਵੱਡੇ ਘਰਾਣੇ ਆ ਵੱਡੇ ਕਾਰਪੋਰੇਟਾ ਉਹਨਾਂ ਦੇ ਹੱਥ ਚਲੀਆਂ ਜਾਣਗੀਆਂ ਆ ਕੋਠੀਆਂ ਦੇ ਦੰਦੀਆਂ ਵੱਡ ਲਿਆ ਕਰੋ ਤਿੰਨ ਤਿੰਨ ਮੰਜ਼ਲੀਆਂ ਪਾਈ ਬੈਠੇ ਹੋ ਆ ਵੱਡੀਆਂ ਗੱਡੀਆਂ ਖੜੀਆਂ ਘਰੇ ਜਗਾਲੀਆਂ ਜਾਣਗੀਆਂ ਤੇਲ ਨਹੀਂ ਪਵਾ ਜਾਣਾ ਰੰਗ ਨਹੀਂ ਹੋਣਾ ਘਰ ਤੋ ਮੈਂ ਤੁਹਾਨੂੰ ਬੇਨਤੀ ਕਰਦਾ ਆ ਸਿੱਧੀ ਦਿਹਾੜੇ ਦੇ ਉੱਤੇ ਖੜ ਕੇ ਪੰਜਾਬ ਦੇ ਲੋਕਾਂ ਨੂੰ ਕਿ ਔਖੇ ਸੌਖੇ ਪੰਜ ਚਾਰ ਸਾਲ ਕੱਟ ਲਓ 2029-30 ਤੱਕ WTO ਦੇ ਸਮਝੌਤੇ ਆ ਲਾਂਘੇ ਖੁੱਲ ਜਾਣੇ ਆ ਫਿਰ ਦੇਖੋ ਪੰਜਾਬ ਦੀ ਕੀਮਤ ਪਈ ਸੋ ਰੁਕ ਜਾਓ ਭਾਈ ਜ਼ਮੀਨਾਂ ਨਾ ਵੇਚੋ ਯਾਰ ਧਰਤੀ ਨਾ ਵੇਚੋ ਮਾਂ ਕਹਿੰਦੇ ਆ ਅਸੀਂ ਧਰਤੀ ਨੂੰ ਮਾਂ ਅੱਜ ਅਸੀਂ ਆਪਣੀ ਮਾਂ ਵੇਚ ਲੈ ਧੰਨਵਾਦ